ਆਪਣਾ ਵੀ ਯਾਰ ਕੰਮ ਕਰਨਾ।
ਕਰਾਂਗੇ, ਕਰਾਂਗੇ ਭਾਈ।
ਹੋਰ ਆਪਣਾ ਵੀ ਨਾ।
ਡੰਗ ਦਿਹਾੜੀ ਵਿਹਲੇ ਹੋ ਜੇ ਡੰਗ ਦਿਹਾੜੀ।
ਜਵਾਕ ਦੇ।
ਇੱਕ ਪਾਸਾ ਕਰ ਹੀ ਦੇਣਾ। ਸਾਹਿਬ ਖੇਤ ਆ ਜੀ?
ਹਾਂ ਬਾਈ, ਕਰੇਗਾ।
ਸਾਡੇ ਤਾਂ ਯਾਰ ਬੁੜੇ ਨੇ ਬਹੁਤ ਤੰਗ ਕਰਿਆ ਮੈਂ ਤਾਂ ਬਾਈ ਯਾਰ।
ਕੀ ਹੋ ਗਿਆ?
ਸਾਡਾ ਤਾਂ ਕਲੇਸ਼ ਬਾਹਲਾ ਯਾਰ, ਰਾਤ ਨੂੰ ਟਕਦਾ ਨਾ ਦਿਨੇ ਟਕਦਾ ਜੀ।
ਕੋਈ ਨਾ।
ਦਾਰੂ ਪੀ ਕੇ ਤੰਗ ਕਰਦਾ ਬਾਈ ਉਹ ਤਾਂ।
ਬਹਿ ਜਾ ਭਾਈ, ਪਾਣੀ ਤਾਂ ਨਹੀਂ ਪੀ ਲੈ, ਬਹਿ ਜਾ।
ਨਹੀਂ ਬਾਈ, ਤੂੰ ਇੱਕ ਪਾਸਾ ਕਰਾ ਮੇਰਾ ਬਾਈ।
ਕੋਈ ਨਾ, ਪਾਣੀ।
ਐ ਨਹੀਂ ਕੰਮ ਲੋਟ ਆਣਾ ਬਾਈ ਬਣ ਕੇ ਯਾਰ।
ਹੁਣ ਫਿਰ ਕੀ ਕਰੀਏ?
ਹੁਣ ਤੂੰ ਮੈਨੂੰ ਅੱਡ ਕਰਾ ਬਾਈ ਬਣ ਕੇ ਯਾਰ, ਐਂ ਤਾਂ ਕੰਮ ਲੋਟ ਹੀ ਨਹੀਂ ਆਉਣਾਗਾ।
ਮੈਂ ਤਾਂ ਰਹਿ ਸਾਲ 6 ਮਹੀਨੇ ਯਾਰ ਕੁਛ ਨਹੀਂ ਦਾ ਨਾਲ ਰਹਿ ਪਾ।
ਜਵਾਕ ਔਖਾ ਘਰੇ ਯਾਰ ਨਾ। ਨਹੀਂ ਨਹੀਂ, ਤੂੰ ਇੱਕ ਪਾਸਾ ਕਰਾ ਬਾਈ ਬਣ ਕੇ, ਮੈਂ ਤਾਂ ਬਹੁਤ ਦੁਖੀ ਆਇਆ ਬਾਈ। ਹੁਣ ਮੈਂ ਦਿਹਾੜੀ ਜਾਵਾਂ, ਕੀ ਕਰਾਂ?
ਸਰਦਾਰੀ ਨਹੀਂ।
ਇਕੱਠੇ ਰਹਿ ਪੁੱਛ ਲੋਟ ਆ।
ਨਹੀਂ, ਇਕੱਠੇ ਬਾਈ ਲੋਟ ਨਹੀਂ ਆਉਣਾ ਐਂ ਤਾਂ ਕੰਮ। ਮੈਂ ਹੁਣ ਜਵਾਕ ਹੀ ਪਾਲਣੇ ਬਾਈ।
ਫਿਰ ਅੱਡ ਹੁੱਡ ਕਰਾਈਏ।
ਅੱਡ ਕਰਾ ਬਾਈ ਮੈਨੂੰ ਤਾਂ।
ਚੱਲ ਘਰੋਂ ਲੈ ਲੈਣੇ ਬੜਕ ਫਿਰ ਘਰੇ ਆ।
ਹਾਂ ਹਾਂ, ਘਰੇ ਚੱਲ, ਘਰੇ ਹੀ ਬੁੜਾ ਤਾਂ।
ਘਰੇ ਜਾ ਸਰਪੰਚ ਐ ਮੈਂ।
ਚੱਲ ਭਾਈ, ਅੱਡ ਵੱਡੀ ਹੋਣਾ ਤਾਂ।
ਪੈਂਟਾਂ 'ਚ ਫਿਰ ਇੱਕ ਪਾਸਾ ਕਰ ਦੇ ਬਈ।
ਕਰ ਦੇ, ਕਰ।
ਬੁੜਾ ਉਹ ਬੈਠਾ ਘਰੇ ਹੀ ਆ ਉਹਦੇ।
ਉਹ ਬੱਚਾ ਕੋਈ ਨਾ, ਕੋਈ ਨਾ, ਗਰਮ ਨਾ ਹੋ
ਯਾਰ, ਗਰਮ ਨਾ ਹੋ। ਇਹ ਰਾਤ ਨੂੰ ਡੱਕ ਦਾ, ਉਹਨਾਂ ਨੂੰ ਪਤਾ ਨਹੀਂ ਲੱਗਦਾ ਬਾਅਦ ਚ ਬੋਲਣ ਦਾ ਯਾਰ।
ਹੋਰ ਵੀ ਬਾਰੇ?
ਠੀਕ ਆ ਜੀ ਸਰਪੰਚ ਸਾਹਿਬ।
ਕੀ ਹਾਲ ਚਾਲ?
ਠੀਕ ਠਾਕ ਆ ਜੀ।
ਆ ਤੇਰਾ ਮੁੰਡਾ ਕੀ ਦਖੌਰੂ ਪਾਉਂਦਾ ਫਿਰਦਾ?
ਕੀ ਗੱਲ ਹੋ ਗਈ ਜੀ?
ਇਹ ਕਹਿੰਦਾ ਮੇਰਾ ਪਿਓ ਅੱਡ ਨਹੀਂ ਕਰਦਾ ਮੈਨੂੰ।
ਤੇ ਅੱਡ ਹੋ ਜੇ ਜੀ ਮੁੰਡੇ ਨੂੰ ਅੱਡ, ਹੁਣ ਮੈਂ ਕੀ ਕਰਨਾ ਇਹਨੂੰ? ਇੱਕ ਆਹ ਸਟੋਪ ਆਉਂਦਾ, ਇਹਨੂੰ ਕੀ ਬੈਨ ਆਉਂਦੀ ਆ, ਇੱਧਰ ਚੱਕ ਕੇ ਧਰ ਲੈ ਇਹ।
ਬਾਰੇ ਇਹਨੂੰ ਕੋਈ ਮੰਜਾ ਪੀੜ੍ਹੀ ਪਾਉਂਦਾ ਹੋਊ?
ਮੰਜਾ ਪੀੜ੍ਹੀ ਸਰਪੰਚਾ ਆਹੀ ਮੰਜਾ, ਇਹਨੂੰ ਕਹੇ ਵੀ ਅੱਧਾ ਲੈ ਜਾ ਵੱਢ ਕੇ, ਹੋਰ ਸਾਨੂੰ ਕੀ ਭੂੰਡ ਆਉਂਦੇ ਆ।